ਖਨੌਰੀ ਬਾਰਡਰ ਤੇ ਆਪਾਂ ਇਸ ਵੇਲੇ ਖੜੇ ਹਾਂ। ਇੱਕ ambulence ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਇੱਥੇ ਲਿਆਂਦੀ ਗਈ ਸੀਗੀ। ਇਸ ambulence ਦੇ ਵਿੱਚ ਸਾਰੀ ਐਮਰਜੈਂਸੀ ਸੁਵਿਧਾਵਾਂ ਜਿਹੜੀਆਂ ਨੇ ਮੁਹੱਈਆ ਕਰਵਾਈਆਂ ਗਈਆਂ ਸੀਗੀਆਂ, ਕਿਉਂਕਿ jagjit singh dallewal ਹੁਣੀ, ਜਿਵੇਂ ਆਪਾਂ ਜਾਣਦੇ ਹਾਂ, ਪਿਛਲੇ 23 ਦਿਨਾਂ ਤੋਂ ਮਰਨ ਵਰਤ ਤੇ ਨੇ, ਹਾਲਤ ਉਹਨਾਂ ਦੀ ਲਗਾਤਾਰ ਨਾਜ਼ੁਕ ਹੁੰਦੀ ਜਾ ਰਹੀ ਹੈ। ਤਾਂ ਪ੍ਰਸ਼ਾਸਨ ਜਿਹੜਾ ਹੈ ਇੱਥੇ ਜ਼ਰੂਰ ਇਹ ambulence ਲੈ ਕੇ ਆਇਆ ਸੀਗਾ, ਜਿਹਦੇ ਵਿੱਚ ventilator ਵਰਗੀ ਸੁਵਿਧਾਵਾਂ ਦੱਸੀਆਂ ਜਾ ਰਹੀਆਂ ਨੇ ਕਿਸੇ ਵੀ ਐਮਰਜੈਂਸੀ ਵਾਲੀ ਸਥਿਤੀ ਨਾਲ ਨਜਿੱਠਣ ਦੇ ਲਈ। ਤਾਂ ਇਹ ambulence ਜਦੋਂ ਇੱਥੇ ਲੈ ਕੇ ਆਏ ਤਾਂ ਜਿਹੜੇ ਕਿਸਾਨ ਇੱਥੇ ਡਟੇ ਹੋਏ ਨੇ, ਉਹਨਾਂ ਨੇ ਕਿਸੇ ਵੀ ਐਮਰਜੈਂਸੀ ਵਾਲੀ ਸੁਵਿਧਾ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ। ਇਹ ambulence ਜਿੱਥੇ ਖੜੀ ਹੈ ਤੇ ਬਿਲਕੁਲ ਨਾਲ ਇੱਕ ਟਰਾਲੀ ਛੱਡ ਕੇ ਜਾਂ ਇੱਕ ਦੋ ਟਰਾਲੀਆਂ ਛੱਡ ਕੇ jagjit singh dallewal ਹੁਣਾਂ ਦਾ ਕਮਰਾ, ਜਿੱਥੇ ਉਹ ਇਸ ਵੇਲੇ punjab ਪੁਲਿਸ ਦੇ ਵੱਡੇ ਅਧਿਕਾਰੀਆਂ ਨਾਲ ਮੁਲਾਕਾਤ ਕਰ ਰਹੇ ਨੇ। ਇੱਕ ਪਾਸੇ ਤਾਂ punjab ਪੁਲਿਸ ਦੇ ਵੱਡੇ ਅਧਿਕਾਰੀਆਂ ਨਾਲ ਮੁਲਾਕਾਤ ਚੱਲ ਰਹੀ ਹੈ, ਦੂਜੇ ਪਾਸੇ ਪ੍ਰਸ਼ਾਸਨ ਨੇ ਐਮਰਜੈਂਸੀ ਸੇਵਾਵਾਂ ਲਈ ਜਾਂ ਕਿਸੇ ਵੀ ਸੈਂਸਿਟਿਵ ਸਿਚੁਏਸ਼ਨ ਨਾਲ ਨਜਿੱਠਣ ਦੇ ਲਈ ਇੱਕ ਇਹ ਐਮਰਜੈਂਸੀ ambulence ਜਿਹੜੀ ਹੈ ਇੱਥੇ ਲਿਆ ਕੇ ਖੜੀ ਕੀਤੀ ਸੀਗੀ। ਪਰ ਜਿਹੜੇ ਕੁਝ ਕਿਸਾਨ ਨੇ ਉਹਨਾਂ ਨੇ ਇੱਥੇ ambulence ਨੂੰ ਖੜੇ ਕਰਨ ਤੋਂ ਜਾਂ ਇਸ ਪਾਸੇ ਮੇਰੇ ਇਸ ਇੱਕ ਹੋਟਲ ਹੈ ਬਿਲਕੁਲ ਸਟੇਜ ਦੇ ਨਾਲ, ਇਸ ਹੋਟਲ ਦੇ ਵਿੱਚ ਐਮਰਜੈਂਸੀ ਸੇਵਾਵਾਂ ਦੇਣ ਲਈ ਕਿਹਾ ਸੀਗਾ, ਪਰ ਉਹ ਕਿਸਾਨਾਂ ਦੇ ਵੱਲੋਂ ਇਹਨੂੰ ਮਨਾ ਕਰ ਦਿੱਤਾ ਗਿਆ। ਇਹ ਤੁਸੀਂ ਦੇਖ ਸਕਦੇ ਹੋ, ਗੇਟ ਬੰਦ ਕਰ ਦਿੱਤਾ ਗਿਆ ਔਰ ਦੂਜੇ ਪਾਸੇ ਜਿਹੜੀ ਹੁਣ ambulence ਜਿਹੜੀ ਹੈ ਇੱਥੋਂ ਦੀ ਵਾਪਸ ਲਿਜਾਈ ਜਾ ਰਹੀ ਹੈ। ਇਹ ambulence ਹੁਣ ਇੱਥੋਂ ਦੀ ਕੁਝ ਮੀਟਰ ਦੂਰ ਤੇ, ਕੁਝ ਹੀ ਮੀਟਰ ਦੂਰੀ ਤੇ ਪੈਟਰੋਲ ਪੰਪ ਹੈ, ਉੱਥੇ ਖੜੀ ਕੀਤੀ ਜਾਏਗੀ। ਤਾਂ ਇਸ ambulence ਦੇ ਵਿੱਚ ਆਕਸੀਜਨ ਮੁਹੱਈਆ ਕਰਾਉਣ ਵਾਲੀਆਂ ਮੈਡੀਕਲ ਸੁਵਿਧਾਵਾਂ ਨੇ, ventilator ਵਰਗੀ ਮਸ਼ੀਨਰੀ ਅਵੇਲੇਬਲ ਹੈ। ਇੱਥੇ ਇੱਕ ਹਸਪੀਟਲ ਦੇ ਵਿੱਚ ਜਿਹੜਾ ਹੈ ਉਹ ਕੈਂਪ ਲਾਇਆ ਜਾਣਾ ਸੀਗਾ, ਤਾਂ ਕਿ ਬਿਲਕੁਲ ਜਿੱਥੇ jagjit singh dallewal ਹੁਣੀ ਬੈਠੇ ਹੋਏ ਨੇ ਮਰਨ ਵਰਤ ਤੇ, ਉੱਥੇ ਜੇਕਰ ਉਹਨਾਂ ਦੀ ਸਿਹਤ ਹੋਰ ਜ਼ਿਆਦਾ ਨਾਜ਼ੁਕ ਹੁੰਦੀ ਹੈ ਤਾਂ ਫਟਾਫਟ ਉਹਨਾਂ ਨੂੰ ਐਮਰਜੈਂਸੀ ਫੈਸਿਲਿਟੀ ਦਿੱਤੀ ਜਾਵੇ। ਪਰ ਬਿਲਕੁਲ ਜਿਹੜੇ ਇੱਥੇ ਕਿਸਾਨ ਡਟੇ ਹੋਏ ਨੇ, ਉਹਨਾਂ ਦੇ ਵੱਲੋਂ ਇਹ ਐਮਰਜੈਂਸੀ ਫੈਸਿਲਿਟੀ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਆਪਣੇ ਮਕਸਦ ਦੇ ਵਿੱਚ ਜਾਂ ਆਪਣਾ ਜਿਹੜਾ ਮਨਸੂਬਾ ਉਹਨਾਂ ਦਾ ਜਾਂ ਜਿਹੜਾ ਏਮ ਟਾਰਗੇਟ ਲੈ ਕੇ jagjit singh dallewal ਹੁਣੀ ਬੈਠੇ ਹੋਏ ਨੇ, ਉਹ ਬਿਲਕੁਲ ਕਿਸੇ ਵੀ ਤਰ੍ਹਾਂ ਦਾ ਟ੍ਰੀਟਮੈਂਟ, ਕਿਸੇ ਵੀ ਤਰ੍ਹਾਂ ਦੀ ਸਹਾਇਤਾ ਲੈਣ ਤੋਂ ਇਨਕਾਰ ਕਰ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਤਾਂ ਇੱਥੇ ambulence ਮੁਹੱਈਆ ਕਰਵਾਈ ਜਾ ਰਹੀ ਹੈ ਤਾਂ ਕਿ ਜਿਹੜੀ ਹਾਲਤ ਉਹਨਾਂ ਦੀ ਨਾਜ਼ੁਕ ਹੁੰਦੀ ਜਾ ਰਹੀ ਹੈ, ਉਹਨੂੰ ਐਨ ਮੌਕੇ ਤੇ ਐਮਰਜੈਂਸੀ ਵੇਲੇ ਜੋ ਵੀ ਉਹਨਾਂ ਨੂੰ ਸੇਵਾਵਾਂ ਦੀ ਜ਼ਰੂਰਤ ਹੋਵੇ ਉਹ ਮੁਹੱਈਆ ਕਰਵਾਈ ਜਾ ਸਕਣ। ਇੱਕ ਮਿੰਨੀ ਹਸਪੀਟਲ ਜਿਹੜਾ ਹੈ ਬਿਲਕੁਲ ਸਟੇਜ ਦੇ ਕੋਲ ਬਣਾਇਆ ਜਾਵੇ, ਪਰ ਜਿਹੜੇ ਇੱਥੇ ਕਿਸਾਨ ਨੇ ਉਹਨਾਂ ਨੇ ਮਦਦ ਲੈਣ ਤੋਂ ਇਨਕਾਰ ਕਰ ਦਿੱਤਾ ਔਰ ਹੁਣ ਖੁਦ ਕਿਸਾਨ ਜਿਹੜੇ ਨੇ ਇੱਥੇ ਇਹ ambulence ਨੂੰ ਵਾਪਸ ਲੈ ਕੇ ਜਾ ਰਹੇ ਨੇ। ਤੁਸੀਂ ambulence ਨਹੀਂ ਖੜੀ ਕਰਨ ਦਿੱਤੀ ਇੱਥੇ?
ਨਹੀਂ ਖੜੀ ਕਰਨ ਦੇਵਾਂਗੇ ਜੀ।
ਕੀ ਹੈ, ਇਹ ਤਾਂ ਕਹਿ ਰਹੇ ਕਿ ਐਮਰਜੈਂਸੀ ਸੇਵਾਵਾਂ ਲਈ ਲੈ ਕੇ ਆਏ, ਕੋਈ ਐਮਰਜੈਂਸੀ ਜੋ ਹੋ ਜਾਵੇ।
ਸਰਕਾਰ ਸਾਡੀ ਗੱਲ ਹੀ ਨਹੀਂ ਮੰਨ ਰਹੀ, ਇਹਨਾਂ ਦੀਆਂ ਸਹੂਲਤਾਂ ਥੋੜਾ ਲਵਾਂਗੇ, ਅਸੀਂ ਆਪ ਕਰਾਂਗੇ ਇੰਤਜ਼ਾਮ।
ਪਰ ਹਾਲਤ ਜਿਸ ਤਰ੍ਹਾਂ ਨਾਜ਼ੁਕ ਹੁੰਦੀ ਜਾ ਰਹੀ ਹੈ ਇਸੇ ਨੂੰ ਦੇਖ ਕੇ।
ਸਾਡੇ ਕੋਲੇ ਆਪ ਇੰਤਜ਼ਾਮ, ਅਸੀਂ ਆਪ ਕਰ ਲਾਂਗੇ, ਲੋੜ ਪਊਗੀ ਤੇ।
ਅੱਛਾ, ਸਰਕਾਰੀ ਤੁਸੀਂ ambulence ਇੱਥੋਂ ਦੀ?
ਸਰਕਾਰੀ, ਜਦੋਂ ਸਾਡੀ ਗੱਲ ਹੀ ਨਹੀਂ ਮੰਨ ਰਹੇ, ਸਰਕਾਰੀ ਸਹੂਲਤ ਦੀ ਸਾਨੂੰ ਕੋਈ ਲੋੜ ਨਹੀਂ ਹੈ।
ਵੈਸੇ ਕੀ ਕੀ ਹੈਗਾ ਬਾਈ ਜੀ ਇਸ ambulence ਦੇ ਵਿੱਚ, ਕੀ ਕੀ ਸੀਗਾ?
ਭਾਜੀ, ਇਹ ਬਾਪੂ ਜੀ ਦੇ ਵਾਸਤੇ, ਮਦਦ ਦੇਣ ਵਾਸਤੇ ਮੈਡੀਸਨ ਦੀ ਸਾਰੀਆਂ ਸਹੂਲਤਾਂ ਦੀਆਂ, ਸਾਰੇ ਵੈਂਟੀ ਦਾ ਪ੍ਰਬੰਧ ਸੀ, ਡਾਕਟਰ ਸਾਹਿਬਾਨ ਨਾਲ ਸੀ ਤੇ ਗੱਡੀ ਸਾਡੀ ਹੁਣ ਮਨਾ ਕਰਕੇ ਅਸੀਂ ਵਾਪਸ ਜਾ ਰਹੇ ਹਾਂ। ਹਾਂਜੀ।
Ventilator ਵਰਗੀ ਸੁਵਿਧਾਵਾਂ ਸੀ?
ਹਾਂ, ਸਾਰੀ ਸਹੂਲਤ ਸਰ, ਸਾਰੀ।
ਐਮਰਜੈਂਸੀ ਸਾਰਾ ਸਮਾਨ ਹੈ ਜੀ ਇਹਦੇ ਵਿੱਚ।
ਅੱਛਾ।
ਸਾਰੇ Ventilator ਜਿੰਨੇ ਵੀ ਆ, ਸਾਰੇ ਆਕਸੀਜਨ, ਸਾਰਾ ਪ੍ਰੋਪਰ ਮੈਡੀਕੇਸ਼ਨ ਜਿੰਨੀ ਵੀ ਆ, ਸਾਰੀ ਪ੍ਰੋਪਰ ਇਹਦੇ ਵਿੱਚ ਹੈਗੀ ਹੈ।
ਤੁਸੀਂ ਵਾਪਸ ਲੈ ਕੇ ਜਾ ਰਹੇ ਹੋ?
ਸਰ, ਉਤਾਰਨ ਨਹੀਂ ਦੇ ਰਹੇ ਜੀ ਸਾਨੂੰ ਇੱਥੇ, ਕਹਿੰਦੇ ਉਤਾਰਨੇ ਨਹੀਂ ਹੈਗੇ, ਅਸੀਂ ਆਪ ਹੀ ਕਰਾਂਗੇ ਜੋ ਕੁਝ ਕਰਨਾ ਜੀ।
ਤਾਂ ਬਿਲਕੁਲ ਕਿਸਾਨਾਂ ਨੇ ambulence, ਸਰਕਾਰੀ ambulence ਦੀ ਸੇਵਾ ਲੈਣ ਤੋਂ ਇਨਕਾਰ ਕਰ ਦਿੱਤਾ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਹੁਣ ambulence ਜਿਹੜੀ ਹੈ ਇੱਥੋਂ ਦੀ ਪਿੱਛੇ ਹਟਾ ਦਿੱਤੀ ਗਈ ਹੈ ਔਰ ਜਿੱਥੇ ਇਸ ambulence ਨੂੰ ਖੜੇ ਕਰਨ ਦਾ ਪਲਾਨ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ ਸੀਗਾ, ਉਹ ਗੇਟ ਕਿਸਾਨਾਂ ਨੇ ਆਪ ਬੰਦ ਕਰ ਦਿੱਤਾ। ਤੁਸੀਂ ਦੇਖੋ ਕਿ ਕਿੰਨਾ ਵੱਡਾ ਇੱਕ ambulence ਨੂੰ ਦੇਖ ਕੇ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ambulence ਨੂੰ ਦੇਖ ਕੇ ਇੱਕ ਡਰ ਦਾ ਮਾਹੌਲ ਪੈ ਗਿਆ, ਕਿਉਂਕਿ ਇਹ ਜਦੋਂ ਆਪਾਂ ਖਬਰ ਤੁਹਾਨੂੰ ਦੱਸ ਰਹੇ ਹਾਂ, ਜਦੋਂ ਇਹ ambulence ਪਿੱਛੇ ਨੂੰ ਜਾ ਰਹੀ ਹੈ, ਉਦੋਂ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ, ਪੰਜਾਬ ਪੁਲਿਸ ਦੇ special DGP law and order, ਤਮਾਮ ਜਿਹੜੇ ਹੋਰ ਵੱਡੇ ਪੁਲਿਸ ਅਧਿਕਾਰੀ ਨੇ, ਇਸ ਵੇਲੇ jagjit singh dallewal ਹੁਣਾਂ ਨਾਲ ਮੁਲਾਕਾਤ ਕਰ ਰਹੇ ਨੇ। ਮੁਲਾਕਾਤ ਕਿੱਥੇ ਕਰ ਰਹੇ ਨੇ? ਇਹ ਬਿਲਕੁਲ ਇੱਕ ਦੋ ਟੈਂਟ ਛੱਡ ਕੇ, ਇੱਕ ਦੋ ਟੈਂਟ ਛੱਡ ਕੇ jagjit singh dallewal ਹੁਣਾਂ ਦਾ ਕਮਰਾ ਹੈ, ਉੱਥੇ ਸਟੇਜ ਹੈ, ਉੱਥੇ ਮੁਲਾਕਾਤ ਚੱਲ ਰਹੀ ਹੈ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਨਾਲ। ਉਹ ਜਿਹੜੇ ਬਾਕੀ ਕਿਸਾਨ ਨੇ, ਇਹਨਾਂ ਨੂੰ ਖਦਸ਼ਾ ਹੋ ਗਿਆ ਕਿ ਇੱਕਦਮ ambulence ਵੀ ਇੱਥੇ ਆ ਗਈ, ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਵੀ ਇੱਥੇ ਬੈਠੇ ਨੇ, ਤਾਂ ਸ਼ਾਇਦ ਕਿਤੇ ਜ਼ਬਰਦਸਤੀ ਜਿਹੜਾ Dallewal ਹੁਣਾਂ ਨੂੰ ਨਾਲ ਨਾ ਲਿਜਾਇਆ ਜਾਵੇ। ਇਸ ਕਰਕੇ ਸ਼ਾਇਦ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰੀ ਮੋਰਚੇਬੰਦੀ ਇੱਥੇ ਕਰ ਦਿੱਤੀ ਗਈ, ਨਾਕਾ ਲਗਾ ਦਿੱਤਾ ਗਿਆ ਔਰ ਜਿਹੜੀ ambulence ਆਈ ਸੀਗੀ ਇਹਨੂੰ ਵਾਪਸ ਭੇਜ ਦਿੱਤਾ ਗਿਆ। ਮੈਂ ਠੀਕ ਬੋਲ ਰਿਹਾ ਜੀ? ਇਦਾਂ ਹੀ ਹੋਇਆ, ਇਹਦਾ ਹੀ ਖਦਸ਼ਾ ਹੋਇਆ?
ਬਿਲਕੁਲ ਜੀ, ਦੇਖੋ ਜਦੋਂ ਵੀ ਕੋਈ ਸਾਰਨ ਵੱਜਦਾ ਨਾ, ਸਾਡਾ ਉਦੋਂ ਹੀ ਜਿਹੜੀ ਜਿੰਨੀ ਵੀ ਸਿਕਿਉਰਿਟੀ ਹੈ ਸਾਡੀ, ਉਹ ਤਾਇਨਾਤ ਹੋ ਜਾਂਦੀ ਹੈ ਵੀ ਦੇਖੋ ਕੋਈ ਵੀ ਸਾਰਨ ਵੱਜਦਾ, ਸਾਨੂੰ ਇਹ ਲੱਗਦਾ ਵੀ ਸ਼ਾਇਦ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਸਾਡੇ ਤੇ ਹੱਲਾ ਬੋਲ ਰਹੀ ਹੈ, ਕਿਉਂਕਿ ਅੱਜ ਦੁਪਹਿਰ ਨੂੰ ਆਪਣੇ ਬਾਬਾ ਜੀ ਆਏ ਸੀ ਦਲ ਵਾਲੇ, ਦਲ ਪੰਥ ਵਾਲੇ, ਉਹਨਾਂ ਦੀ ਗੱਡੀ ਹਾਂ, ਉਹਨਾਂ ਦੀ ਗੱਡੀ ਤੇ ਵੀ ਸਾਰਨ ਲੱਗਿਆ ਹੋਇਆ ਸੀਗਾ।
ਬਲਬੀਰ, ਬਾਬਾ ਬਲਬੀਰ।
ਉਹ ਜਦੋਂ ਸਾਰਨ ਉੱਥੋਂ ਵੱਜਿਆ ਤਾਂ ਸਾਰੀ ਜਿਹੜੀ ਮਤਲਬ ਆਪਣੀ ਸਿਕਿਉਰਿਟੀ ਸੀਗੀ, ਸਾਰੇ ਇੱਕਦਮ ਐਕਸ਼ਨ 'ਚ ਆ ਗਏ ਵੀ ਹੋ ਸਕਦਾ ਵੀ ਦੇਖੋ ਸਾਨੂੰ ਤਾਂ ਇਹ ਖਾਸਾ ਵੀ ਕਦੋਂ ਵੀ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ, ਜਿਹੜੇ ਆਪਣੇ ਭੰਡ ਸਰਕਾਰ ਜਿਹਨੂੰ ਕਹਿੰਦੇ ਆਪਾਂ, ਉਹ ਸਰਕਾਰ ਕਦੋਂ ਵੀ ਸਾਡੇ ਤੇ, ਕਿਉਂਕਿ ਸਾਨੂੰ ਉਹਨਾਂ ਤੇ ਵਿਸ਼ਵਾਸ 1% ਦਾ ਵੀ ਨਹੀਂ ਰਿਹਾ।
ਤਾਂ ਰੋਜ਼ ਤੁਸੀਂ ਇਸੇ ਤਰ੍ਹਾਂ ਮੋਰਚਾਬੰਦੀ ਕਰਦੇ ਹੋ ਜਾਂ ਕਿਉਂਕਿ ਹੁਣ ਜਿਹੜੇ ਅੱਜ ਇੱਕਦਮ ਮੀਟਿੰਗ ਚੱਲ ਰਹੀ ਸੀਗੀ ਪੁਲਿਸ ਅਧਿਕਾਰੀਆਂ ਦੇ ਨਾਲ, ਇਹਨੂੰ ਲੈ ਕੇ ਜੋ ਜ਼ਿਆਦਾ ਸੈਂਸਿਟਿਵ ਹੋ ਗਿਆ ਮਾਹੌਲ?
ਨਹੀਂ ਜੀ, ਇਹ 24 ਘੰਟੇ ਚੱਲਦੀ ਆ, ਦਿਨ ਰਾਤ ਚੱਲਦੀ ਆ, ਦਿਨੇ ਵੀ ਨਾਕੇ ਲੱਗੇ ਹੁੰਦੇ ਆ। ਥੋੜਾ ਜਿਹਾ ਰਾਤ ਨੂੰ ਥੋੜਾ ਜਿਹਾ ਜ਼ਿਆਦਾ ਹੋ ਜਾਂਦੀ ਹੈ ਸਿਕਿਉਰਿਟੀ, ਰਾਤ ਨੂੰ ਅਸੀਂ ਜ਼ਿਆਦਾ ਵਧਾ ਦਿੰਦੇ ਹਾਂ ਕਿਉਂਕਿ ਇਹ ਪੁਲਿਸ ਜਾਂ ਜੋ ਵੀ ਸੈਂਟਰ ਸਰਕਾਰ ਹੈ, ਇਹ ਥੋੜਾ ਜਿਹਾ ਚੋਰਾਂ
ਤਾਂ ambulence ਆਈ ਸੀਗੀ, ਕਿ ਜ਼ਿਆਦਾ ਦ੍ਰਿੜਤਾ ਨਜ਼ਰ ਆ ਰਹੀ ਹੈ ਕਿ ਉਹ ਬਿਲਕੁਲ ਹੀ Dallewal ਹੁਣੀ ਮਨਾ ਕਰ ਰਹੇ ਨੇ ਕਿ ਕੋਈ ਐਮਰਜੈਂਸੀ ਸੇਵਾ ਵੀ ਨਹੀਂ ਲੈਣੀ।
ਨਹੀਂ ਲੈਣੀ। ਇਹ ਦੇਖੋ ਉਹਨਾਂ ਦਾ ਜਿਹੜੀ ਉਹਨਾਂ ਦੀ ਸੋਚ ਹੈ, ਉਹਨਾਂ ਦੀ ਸੋਚ ਇੱਥੇ ਖੜੀ ਆ ਵੀ ਅਸੀਂ ਜਿੰਨਾ ਚਿਰ ਕਿਸਾਨਾਂ ਨੂੰ ਕੁਝ ਲੈ ਕੇ ਨਹੀਂ ਦਿੰਦੇ, ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਦੀ ਕਰਜ਼ਾ ਮੁਕਤੀ ਜਿੰਨਾ ਚਿਰ ਨਹੀਂ ਹੁੰਦੀ, ਚਾਹੇ ਸਾਡੀ ਸ਼ਹੀਦੀ ਹੋ ਜੇ, ਓਨਾ ਚਿਰ ਅਸੀਂ ਕੋਈ ਟ੍ਰੀਟਮੈਂਟ ਨਹੀਂ ਲੈਣਾ। ਉਹ ਐਡੀ ਵੱਡੀ ਬਿਮਾਰੀ ਨਾਲ ਜੂਝ ਰਹੇ ਆ, ਉਹ ਦਵਾਈ ਵੀ ਉਹਨਾਂ ਨੇ ਛੱਡ ਰੱਖੀ ਹੈ।
ਬਿਲਕੁਲ ਦਵਾਈ ਛੱਡੀ ਹੋਈ ਹੈ, ਹਾਲਤ ਨਾਜ਼ੁਕ ਹੁੰਦੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦੇ ਨਾਲ, ਪ੍ਰਸ਼ਾਸਨ ਦੇ ਨਾਲ ਵੱਡੀ ਮੀਟਿੰਗ ਚੱਲ ਰਹੀ ਹੈ, ਪਰ ਐਮਰਜੈਂਸੀ ਸੇਵਾ Dallewal ਹੁਣਾਂ ਨੇ ਔਰ ਉਹਨਾਂ ਦੇ ਸਮਰਥਕਾਂ ਨੇ ਲੈਣ ਤੋਂ ਮਨਾ ਕਰ ਦਿੱਤਾ। ਇਸੇ ਕਰਕੇ ਇੱਥੋਂ ਦੀ ambulence ਵੀ ਜਿਹੜੀ ਵਾਪਸ ਭੇਜ ਦਿੱਤੀ ਗਈ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਰਮਾਂਸ਼ੂ ਗਾਬਾ, dainik savera ਟੀਵੀ, ਖਨੌਰੀ ਬਾਰਡਰ।